ਸਤਨਾਮ ਸਿਦੀਵਾਹੇ ਗੁਰੂ ਸਾਹਿਬਾ ਜੀ ਮਹაგੜਾ ਮਹੱਲਾ 5 ਸੰਤ ਫਿਰ ਹੀ ਪ੍ਰਭ ਪ੍ਰਾਨ ਆਧਾਰੇ ਰਾਮ ਤਾਣ ਤਨ ਖੀਨ ਭਇਆ ਬੇਨ ਮਿਲਤ ਪਿਆਰੇ ਰਾਮ ਕਹ ਸੰਤ ਫਿਰਹੀ ਪ੍ਰਭ ਪ੍ਰਾਨ ਆਧਾਰੇ ਰਾਮ ਕਾਣ ਤਨ ਖੀਨ ਭਇਆ ਬੇਨ ਮੇਲਤ ਪਿਆਰੇ ਰਾਮ ਆਬ ਮੇਲਾ ਹੋ ਪਿਆਰੀ ਮਾਇਆ ਤਾਰੇ ਕਰ ਦਇਆ ਲੜ ਲਾਇ ਲੀ ਜੀ ਆਹ ਦੇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਦੇਖੇ ਜੀ ਜੀ ਆਹ ਰਾਥਪੂਰਨ ਸਦਾ ਨਿਹਚਲੇ ਉਚ ਆਗਮ ਅਪਾਰੇ ਬੇਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਪ ਆਪਾ ਤਾਪ ਬਰਤ ਕੀਨੇ ਦੇਖਣ ਕਾ ਚਰਨ ਆ ਰਾਮ ਕਾਪਤ ਨਾ ਕਤਹਿ ਬੂਝੈ ਬੇਨੁ ਸਵਾਮੀ ਸਰਣ ਆ ਰਾਮ ਪ੍ਰਵ ਸਰਣ ਤੇਰੀ ਕਾਟ 베ਰੀ ਸੰਸਾਰ ਸਾਗਰ ਤਾਰੀਅ ਅਨਾਥ ਨੇਰ ਗੋਣਾ ਕਾਸ਼ ਨਾ ਜਾਣ ਮੇਰਾ ਗੋਣਾ ਆਉ ਗਣ ਨਾ ਵਿਚਾਰੀਅ ਦੀਨ ਦਿਆਲ ਗੋਪਾਲ ਪ੍ਰੀਤਮ ਰਾਥ ਕਾਰਣ ਕਰਨਾ ਨਾਨਕ ਚਾਤਰਕ ਹਰ ਬੂੰਦ ਮੰਗਾ ਜਪ ਜੀਵਾ ਹਰ ਹਰ ਚਰਣਾ ਅਮੇ ਸਰੋਵਰ ਪੀਓ ਹਰ ਹਰ ਨਾਮ ਆਰਾਮ ਸੰਤਹ ਸੰਗ ਮਿਲੇ ਜਪ ਪੂਰਨ ਕਾਮ ਰਾਮ ਸਭ ਕਾਮ ਪੂਰਨ ਦੁਖ ਵਿਧੀਰਨ ਹਰਿ ਨਿਮਖ ਮਨੋ ਨਾਮ ਬੀਸਰਾ आनंद आन देना सदा साच सर्व गुण जगदीश्वर अगणत ऊच अपार ठाकुर आगम जाको ताम ਬਨਵੰਤ ਨਾਨਕ ਮੇਰੀ ਅਛਪੂਰਾਣਾ ਮਿਲੇ ਸ੍ਰੀ ਰੰਗ ਰਾਮ ਕਈ ਕੋਟਕ ਜੱਗ ਫੜਾ ਸੋਣਾ ਜਪਾਤਾ ਕੋਲਾ ਸਗਲੇ ਤਾਰੇ ਰਾਮ ਹਰ ਨਾਮ ਜਪਤ ਸੁਹੰਤ ਪ੍ਰਾਣੀ ਤਾ ਕੀ ਮਹਮਾ ਕੇਤ ਗਨ ਰਬੇ ਸੁਰਾ ਨਹੀਂ ਪ੍ਰਾਨ ਪਿਆਰੇ ਜਿਤਵੰਤ ਦਰਸਨ ਸਦਮਨਾ ਸੋਵ ਦੇਵ ਸਿਆਹੀ ਸੋਵ ਦੇਵ ਸਿਆਹੀ ਗਹਿ ਕੰਠ ਲਾਈ ਪ੍ਰਭ ਉਚਾ ਆਗਮ ਅਪਾਰੇ ਨਾਨਕ ਨਾਨਕ ਸਫਲ ਸਭ ਕੇਸ਼ ਪ੍ਰਭ ਮਿਲੇ ਆਤ ਪਿਆਰੇ ਸੋਬ ਦੇਵਸ ਆਏ ਗਹਿ ਕੰਠ ਲਾਏ ਪ੍ਰਭ ਉਚਾ ਆਗਮ ਅਪਾਰੀ ਨਾਨਕ ਨਾਨਕ ਸਫਲ ਸਭ ਕੇਸ਼ ਪ੍ਰਭ ਮਿਲੇ ਆਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ